ਦੁਨੀਆ ਮੁਕਾਮੇ ਫਾਨੀ, ਤਹਿਕੀਕ ਦਿਲ ਦਾਨੀ। ਦਾਨੀ, ਦਾਨੀ ਸ਼ਬਦ ਜਾਂ ਦਾਨਾ ਸ਼ਬਦ ਉਹਦੇ ਲਈ ਵਰਤਿਆ ਜਾਂਦਾ ਜਿਹੜਾ ਜਾਣਦਾ ਹੋਵੇ। ਆਪਾਂ ਬਚਨ ਪੜ੍ਹਦੇ ਹਾਂ, ਤੂੰ ਦਰਿਆਓ ਦਾਨਾ ਬੀਨਾ। ਅੱਛਾ, ਦਾਨਾ ਦਾ ਅਰਥ ਹੁੰਦਾ ਹੈ ਜਾਣਨ ਵਾਲਾ, ਬੀਨਾ ਦਾ ਅਰਥ ਹੁੰਦਾ ਹੈ ਵੇਖਣ ਵਾਲਾ। ਦੋਵੇਂ ਸ਼ਬਦ ਬਹੁਤਾਤ ਵਿੱਚ ਇਕੱਠੇ ਆਉਂਦੇ ਨੇ, ਦਾਨਾ ਬੀਨਾ। ਕਾਰਨ ਕੀ ਹੈ ਇਕੱਠੇ ਆਉਣ ਦਾ? ਦਾਨਾ ਭਾਵ ਜਿਹੜਾ ਜਾਣਦਾ ਹੈ ਤੇ ਬੀਨਾ ਜਿਹੜਾ ਵੇਖਦਾ ਹੈ। ਕਹਿੰਦੇ ਅਕਾਲ ਪੁਰਖ ਵਾਹਿਗੁਰੂ ਕੱਲੇ ਕੱਲੇ ਨੂੰ ਜਾਣਦਾ ਹੈ ਤੇ ਕੱਲਾ ਜਾਣਦਾ ਹੀ ਨਹੀਂ ਹੈ, ਉਹ ਕੱਲੇ ਕੱਲੇ ਨੂੰ ਵੇਖਦਾ ਵੀ। ਉਹ ਕੱਲੇ ਕੱਲੇ ਨੂੰ ਵੇਖਦਾ ਹੈ ਤੇ ਕੱਲਾ ਵੇਖਦਾ ਹੀ ਨਹੀਂ ਹੈ, ਉਹ ਕੱਲੇ ਕੱਲੇ ਨੂੰ ਜਾਣਦਾ ਵੀ ਹੈ। ਤੂੰ ਦਰਿਆਓ ਦਾਨਾ ਬੀਨਾ। ਇੱਥੇ ਮਹਾਰਾਜ ਕਹਿੰਦੇ ਨੇ ਆਪਣੇ।